ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਿਵਾਇਓ। ਸਰਬ ਸੁਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਸਰਬ ਸੁਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ।
Canadian Sikh Study Centre ਦਾ YouTube ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ Dr Jagjit Singh ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਚੈਨਲ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜੀ ਗੁਰਬਾਣੀ ਵਿੱਚ ਸਾਡੇ ਭੁਲੇਖੇ ਪਏ ਹੋਏ ਆ ਤੇ ਹੋਰ ਸਾਡੇ ਜਿਹੜੇ ਸਮਾਜ ਵਿੱਚ ਤੇ ਸਿੱਖ ਸਮਾਜ ਵਿੱਚ ਰਿਚੁਅਲਸ ਜਾਂ ਹੋਰ ਤੇ ਆਏ ਆ, ਉਹਨਾਂ ਦੇ ਬਾਰੇ ਅਸੀਂ ਫੈਕਟਸ ਤੇ ਡਿਟੇਲਡ ਡਿਸਕਸ਼ਨ ਕਰੀਏ ਤਾਂ ਕਿ ਸਾਨੂੰ ਉਹਦੀ ਅੰਡਰਸਟੈਂਡਿੰਗ ਕਾਫੀ ਹੋ ਜਾਏ। ਅੱਜ ਇਸ ਵਿੱਚ ਮੇਰਾ ਸਾਥ ਦੇਣ ਲਈ ਸਾਡੇ ਕੋਲ ਬਹੁਤ ਹੀ ਸਤਿਕਾਰਤ ਸ਼ਖਸੀਅਤ ਹੈਗੀ ਹੈ Giani Shivteg Singh ਜੀ। ਗਿਆਨੀ ਜੀ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜਾ ਅਸੀਂ ਟੌਪਿਕ ਸ਼ੁਰੂ ਕਰਨਾ ਚਾਹੁੰਦੇ ਹਾਂ ਜੀ, ਉਹ ਇਹ ਹੈ ਕਿ ਨਾਰਮਲ ਜਿਹੜੇ ਅਸੀਂ ਹਰ ਇੱਕ ਸਿੱਖ ਹੈ ਉਹ ਗੁਰਬਾਣੀ ਮੰਨਦਾ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ। ਸੋ ਭਾਵੇਂ ਸਾਡੀਆਂ ਇਹਦੇ ਵਿੱਚ ਦੋ ਤਿੰਨ ਐਪੀਸੋਡ ਬਣਨ, ਅਸੀਂ ਕੋਸ਼ਿਸ਼ ਇਹ ਕਰਨੀ ਹੈ ਕਿ ਅਸੀਂ ਅੰਡਰਸਟੈਂਡ ਕਰੀਏ ਕਿ ਇਹ ਗੁਰਬਾਣੀ ਕੀ ਹੈ ਤੇ ਅਸੀਂ ਅਲਟੀਮੇਟ ਕਿੱਥੋਂ ਤੱਕ ਇਹਨੂੰ ਪੜ੍ਹਨਾ ਜਾਂ ਕਰਨਾ ਜਾਂ ਕੀ ਹੋ ਰਿਹਾ, ਉਹਦੀ ਪੂਰੀ ਡਿਟੇਲਸ ਅਸੀਂ ਕਰਨਾ ਚਾਹੁੰਦੇ ਹਾਂ। ਸੋ ਪਹਿਲਾ ਸਵਾਲ ਸਿੱਧਾ ਉੱਠਦਾ ਹੈ ਕਿ ਗੁਰਬਾਣੀ ਕੀ ਹੈ? What is Gurbani?
ਜਦੋਂ ਆਪਾਂ ਗੁਰਬਾਣੀ ਬਾਰੇ ਸਮਝਣਾ ਨਾ, ਗੁਰਬਾਣੀ ਕੀ ਹੈ, ਇਹਦਾ ਅਸਲ ਦੇ ਵਿੱਚ ਅਰਥ ਕੀ ਹੈ, ਕਾਹਦੇ ਲਈ ਮੀਨਿੰਗ ਕੀ ਹੈ, ਇਹਨੂੰ ਬੜੇ ਸੌਖੇ ਜਿਹੇ ਤਰੀਕੇ ਦੇ ਨਾਲ ਮੈਂ ਥੋੜ੍ਹਾ ਜਿਹਾ ਖੋਲ੍ਹਣ ਦੀ ਕੋਸ਼ਿਸ਼ ਕਰਾਂਗਾ। ਇਹਨੂੰ ਮੈਂ ਇੰਝ ਸਮਝਦਾ ਕਿ ਜਿਵੇਂ ਆਪਾਂ ਕੋਈ ਮਸ਼ੀਨ ਲੈ ਕੇ ਆਉਂਦੇ ਹਾਂ ਜਾਂ ਕੋਈ ਗੱਡੀ ਲੈ ਕੇ ਆਉਂਦੇ ਹਾਂ ਜਾਂ ਕੰਪਿਊਟਰ ਜਾਂ ਫੋਨ ਲੈ ਕੇ ਆਉਂਦੇ ਹਾਂ, ਜਿਸ ਕੰਪਨੀ ਨੇ ਉਹ ਬਣਾਇਆ ਹੁੰਦਾ ਹੈ ਉਹਨੇ ਬਾਕਾਇਦਾ ਨਾਲ ਉਹਦੇ ਬਾਰੇ ਇੱਕ ਬੁੱਕ ਜਿਹੜੀ ਹੈ ਉਹ ਦਿੱਤੀ ਹੁੰਦੀ ਹੈ, ਜਿਹਦੇ ਵਿੱਚ ਦੱਸਿਆ ਹੁੰਦਾ ਹੈ ਕਿ ਇਹਦੇ ਵਿੱਚ ਕੀ ਕੀ ਪਾਰਟ ਹੈ, ਇਹਨੂੰ ਕਿਸ ਤਰ੍ਹਾਂ ਤੁਸੀਂ ਯੂਜ਼ ਕਰਨਾ ਹੈ, ਕਿਹੜੇ ਤਰੀਕੇ ਨਾਲ ਚਲਾਉਣਾ ਹੈ। ਜੇ ਤਾਂ ਆਪਾਂ ਉਹਨੂੰ ਫੋਲੋ ਕਰਾਂਗੇ, ਉਹਦੇ ਮੁਤਾਬਕ ਉਸ ਨੂੰ ਯੂਜ਼ ਕਰਾਂਗੇ, ਤੇ ਜਿਹੜਾ ਸੁੱਖ ਉਹਦੇ ਕੋਲੋਂ ਲੈਣਾ ਚਾਹੁੰਦੇ ਹਾਂ ਸਾਨੂੰ ਉਹਦੇ ਵਿੱਚੋਂ ਮਿਲੇਗਾ, ਸਹੀ ਤਰੀਕੇ ਨਾਲ ਉਹ ਚੀਜ਼ ਵਰਕ ਕਰੇਗੀ। ਪਰ ਜੇ ਅਸੀਂ ਉਹਨੂੰ ਛੱਡ ਕੇ ਆਪਣੀ ਮਰਜ਼ੀ ਨਾਲ ਉਹਨੂੰ ਯੂਜ਼ ਕਰਨ ਦੀ ਕੋਸ਼ਿਸ਼ ਕਰਾਂਗੇ, ਕੋਈ ਨਾ ਕੋਈ ਉਹਦੇ ਵਿੱਚ ਪ੍ਰੋਬਲਮ ਜ਼ਰੂਰ ਆਵੇਗੀ।
ਇਸੇ ਤਰ੍ਹਾਂ ਇਹ ਬਾਡੀ, ਇਹ ਸਰੀਰ ਜਿਹੜਾ ਉਸ ਅਕਾਲ ਪੁਰਖ ਪਰਮਾਤਮਾ ਨੇ ਸੰਸਾਰ ਦੇ ਵਿੱਚ ਜੀਵ ਨੂੰ ਆਪਾਂ ਕਹਿੰਦੇ ਭੇਜਿਆ ਹੈ। ਗੁਰਬਾਣੀ ਵਿੱਚ ਆਪਾਂ ਪੜ੍ਹਦੇ ਵੀ ਹਾਂ, ਤੁਮਰੀ ਕਿਰਪਾ ਤੇ ਮਾਨੁਖ ਦੇਹ ਪਾਈ ਹੈ। ਇਹਨੂੰ ਯੂਜ਼ ਕਿਵੇਂ ਕਰਨਾ? ਜੇ ਅੱਖਾਂ ਨੇ ਅੱਖਾਂ ਨਾਲ ਦੇਖਣਾ ਕਿਵੇਂ ਹੈ, ਜ਼ਬਾਨ ਹੈ ਜ਼ਬਾਨ ਨਾਲ ਬੋਲਣਾ ਕਿਵੇਂ ਹੈ, ਕੰਨ ਨੇ ਕੰਨਾਂ ਨਾਲ ਸੁਣਨਾ ਕੀ ਕੁਛ ਹੈ, ਹੱਥਾਂ ਨਾਲ ਕਰਮ ਕਿਵੇਂ ਦੇ ਕਰਨੇ ਹੈ, ਉਹਦੇ ਵਾਸਤੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਦੇ ਵਿੱਚ ਇਹ ਗੁਰਬਾਣੀ ਜਿਹੜੀ ਇਹ ਦਿੱਤੀ ਗਈ ਹੈ।
ਠੀਕ ਹੈ।
ਮੂੰਹੋਂ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਜੇ ਅੱਖਾਂ ਨਾਲ ਦੇਖਣਾ, ਦੇਖਣਾ ਕਿਵੇਂ ਹੈ? ਦੋਏ ਦੋਏ ਲੋਚਨ ਪੇਖਾਂ ਹਉ ਹਰ ਬਿਨ ਔਰ ਨਾ ਦੇਖਾਂ। ਜੇ ਹੱਥਾਂ ਨਾਲ ਕਰਮ ਕਰਨਾ ਹੈ, ਸੋ ਕਿਛ ਕਰ ਜਿਤ ਮੈਲ ਨਾ ਲਾਗੈ। ਤੁਸੀਂ ਕਦੇ ਗੁਰਬਾਣੀ ਨੂੰ ਗੌਰ ਨਾਲ ਸਮਝਣ ਦੀ ਕੋਸ਼ਿਸ਼ ਕਰੋਗੇ ਜਦੋਂ, ਤੁਹਾਨੂੰ ਉਹਦੇ ਚੋਂ ਮਿਲੇਗਾ ਕਿ ਸਰੀਰ ਦੇ ਹਰ ਅੰਗ ਦਾ ਜ਼ਿਕਰ ਹੈ ਔਰ ਹਰੇਕ ਅੰਗ ਦੇ ਨਾਲ ਕੀ ਕੁਛ ਕਰਨਾ ਹੈ, ਕਿਵੇਂ ਦਾ ਕਰਨਾ ਹੈ, ਉਹ ਬਕਾਇਦਾ ਦੱਸਿਆ ਹੋਇਆ ਹੈ। ਜੇ ਉਹਦੇ ਮੁਤਾਬਕ ਨਹੀਂ ਆਪਾਂ ਕਰਦੇ, ਗੁਰਬਾਣੀ ਵਿੱਚ ਇਹ ਵੀ ਕਲੀਅਰਲੀ ਫਿਰ ਗੁਰੂ ਸਾਹਿਬ ਜੀ ਨੇ ਸਾਨੂੰ ਦੱਸਿਆ ਹੈ ਕਿ ਤੁਹਾਡੇ ਜਿਹੜੇ ਕੀਤੇ ਜਾ ਰਹੇ ਕਰਮ ਨੇ, ਉਹ ਅਸਲ ਦੇ ਵਿੱਚ ਜਿਹੜੇ ਨੇ ਉਹ ਕਹਿ ਲਓ ਤੁਸੀਂ ਕੁਰਾਹੇ ਵਾਲੇ ਆ, ਦੁਕਰਮ ਕਹਿ ਦਿੱਤਾ ਉਹਨੂੰ, ਦੁਕ੍ਰਿਤ ਕਿਹਾ ਗੁਰਬਾਣੀ ਵਿੱਚ ਉਸ ਨੂੰ, ਉਹ ਪ੍ਰਵਾਨ ਨਹੀਂ ਹੈ। ਇਸ ਕਰਕੇ ਗੁਰਬਾਣੀ ਜਿਹੜੀ ਹੈ ਇਹ ਸਾਡੇ ਜੀਵਨ ਅਸੀਂ ਕਿਸ ਤਰ੍ਹਾਂ ਦਾ ਜਿਊਣਾ ਹੈ, ਸਰੀਰ ਦੇ ਅੰਗਾਂ ਨਾਲ ਕਿਸ ਤਰੀਕੇ ਦੇ ਨਾਲ ਅਸੀਂ ਜੀਵਨ ਜਿਊਣਾ ਹੈ, ਵਰਕ ਕਰਨਾ ਹੈ, ਇਹ ਗੁਰਬਾਣੀ ਉਹਦੇ ਲਈ ਇੱਕ ਗਿਆਨ ਹੈ, ਉਹ ਸੋਮਾ ਹੈ।
ਠੀਕ ਹੈ, ਤੁਸੀਂ ਬੜੇ ਵਧੀਆ ਤਰੀਕੇ ਨਾਲ ਦੱਸਿਆ ਕਿ ਇਹ ਇਹ ਗਿਆਨ ਹੈ ਔਰ ਗਿਆਨ ਜਿਹੜਾ ਹੈ ਉਹ ਵਿਜ਼ਡਮ ਹੈ ਬੇਸਿਕਲੀ, ਤੇ ਜਿਹੜੀ ਉਹ ਵਿਜ਼ਡਮ ਹੈ ਉਸ ਨੂੰ ਉਹਨਾਂ ਨੇ ਪੂਰੀ ਤਰ੍ਹਾਂ ਕਿਸ ਤਰੀਕੇ ਨਾਲ ਸਾਡਾ ਜਿਹੜਾ ਸਰੀਰ ਤੇ ਮਨ ਹੈ ਉਹਨੂੰ ਕਿਸ ਤਰੀਕੇ ਨਾਲ ਚਲਾਉਣਾ, ਕਿਸ ਤਰੀਕੇ ਨਾਲ ਸਮਾਜ ਵਿੱਚ ਚਲਾਉਣਾ। ਇਹਦੇ ਹੁਣ ਮੈਂ ਥੋੜ੍ਹਾ ਜਿਹਾ ਅੱਗੇ ਖੋਲ੍ਹਦਾ ਹੋਇਆ ਪੱਖ ਪੁੱਛਾਂਗਾ, ਜਿਹੜਾ ਗਿਆਨ ਹੈ ਕੀ ਉਹ ਸਾਡੇ ਇੰਡੀਵਿਜੂਅਲ ਲਈ ਹੈ ਕਿ ਸਮਾਜ ਲਈ ਹੈ ਕਿ ਸਾਡਾ ਰਿਲੇਸ਼ਨਸ਼ਿਪ ਸਮਾਜ ਲਈ ਹੈ? ਕਿਸ ਤਰ੍ਹਾਂ ਦਾ ਗਿਆਨ ਹੈ ਤੇ ਕਿਸ ਤਰ੍ਹਾਂ ਦਾ ਵਰਤੀਰਾ ਅਸੀਂ ਉਹਦੇ ਵਿੱਚੋਂ ਲੈਣਾ?
ਤੁਹਾਡੇ ਇਸ ਸਵਾਲ ਦੇ ਜਵਾਬ ਦੇਣ ਤੋਂ ਪਹਿਲਾਂ ਇਹਦੇ ਨਾਲ ਹੀ ਰਿਲੇਟਡ ਇੱਕ ਤੁਸੀਂ ਜ਼ਿਕਰ ਕੀਤਾ ਮਨ ਦਾ,
ਹਾਂਜੀ।
ਕਿਉਂਕਿ ਹੁਣ ਇੱਕ ਜਿਹੜੀ ਮੈਂ ਗੱਲ ਕੀਤੀ ਸੀ ਉਹਦੇ 'ਚ ਕੇਵਲ ਮੈਂ ਸਰੀਰ ਦੇ ਅੰਗਾਂ ਦੀ ਗੱਲ ਕੀਤੀ,
ਹਾਂਜੀ,
ਮਨ ਦੀ ਗੱਲ ਨਹੀਂ ਕੀਤੀ। ਪਰੰਤੂ ਜਦੋਂ ਗੁਰਬਾਣੀ ਦੇ ਗਿਆਨ ਦੀ ਗੱਲ ਕਰਦੇ ਹੋ ਨਾ, ਗੁਰਬਾਣੀ ਸਾਰੀ ਦੀ ਸਾਰੀ ਜਿਹੜੀ ਸੰਬੋਧਨ ਆ ਉਹ ਮਨ ਨੂੰ ਹੈ।
ਠੀਕ ਹੈ,
ਇਹਨੂੰ ਇੰਝ ਸਮਝ ਲਓ ਕਿ ਸਰੀਰ ਇੱਕ ਵਹੀਕਲ ਹੈ, ਮਨ ਉਹਦਾ ਡਰਾਈਵਰ ਹੈ।
ਰਾਈਟ,
ਉਹ ਵਹੀਕਲ ਨੂੰ ਚਲਾਉਣਾ ਕਿਵੇਂ ਹੈ, ਉਹ ਮਨ ਦੇ ਥਰੂ ਚੱਲ ਰਿਹਾ ਹੈ। ਮਨ ਜਿਸ ਤਰ੍ਹਾਂ ਦੇ ਬਾਰੇ ਸੋਚਦਾ ਹੈ, ਪਲੈਨਿੰਗ ਕਰਦਾ ਹੈ, ਸਰੀਰ ਉਸ ਤਰੀਕੇ ਨਾਲ ਵਰਕ ਕਰਦੇ ਨੇ। ਇਸ ਇੱਕ ਚੀਜ਼ ਇਹਦੇ 'ਚ ਹੋਰ ਸਮਝਣ ਵਾਲੀ ਹੈ, ਤੁਸੀਂ ਜਦੋਂ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਦੇ ਹਾਂ ਆਪਾਂ, ਜਿੱਥੇ ਸੰਪੂਰਨਤਾ ਹੁੰਦੀ ਹੈ, ਸਮਾਪਤੀ ਆਉਂਦੀ ਹੈ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਉਹ ਸ਼ਲੋਕ ਨੇ।
ਸ਼ਲੋਕ, ਠੀਕ।
ਤੁਹਾਨੂੰ ਯਾਦ ਹੋਵੇਗਾ ਪਿੰਡਾਂ ਥਾਵਾਂ ਦੇ ਵਿੱਚ ਬਜ਼ੁਰਗ ਅਕਸਰ ਕਹਿੰਦੇ ਹੁੰਦੇ ਸੀ, ਜਦੋਂ ਕਿਤੇ ਪਾਠ ਹੋਣਾ, ਕੋਈ ਸਹਿਜ ਪਾਠ ਚਾਹੇ ਅਖੰਡ ਪਾਠ ਸਾਹਿਬ, ਤੇ ਉਹਨਾਂ ਨੇ ਕਹਿਣਾ ਕਿ ਚਲੋ ਜੇ ਤੁਸੀਂ ਵੀ ਸਾਰੀ ਬਾਣੀ ਨਹੀਂ ਸੁਣ ਸਕੇ, ਘੱਟੋ ਘੱਟ ਜਿਹੜੀ ਉਹ ਸਮਾਪਤੀ ਦੇ ਸ਼ਲੋਕ ਹੈ ਉਹ ਜ਼ਰੂਰ ਸੁਣੋ।
ਨੌਵੇਂ ਮਹੱਲੇ ਦੇ ਸ਼ਲੋਕ ਜ਼ਰੂਰ ਸੁਣੋ।
ਨੌਵੇਂ ਮਹੱਲੇ ਦੇ ਜਿਹੜੇ ਸ਼ਲੋਕ ਹੈ ਜ਼ਰੂਰ ਸੁਣੋ।
ਹਾਂਜੀ।
ਤੇ ਜਿਹੜੇ ਗ੍ਰੰਥੀ ਸਿੰਘ ਹੁੰਦੇ ਸੀ, ਜਦੋਂ ਉਹ ਸ਼ਲੋਕ ਉਹਨਾਂ ਨੇ ਪੜ੍ਹਨੇ ਹੁੰਦੇ ਸੀ ਨਾ, ਉਹਨੂੰ ਬੜੀਆਂ ਲੰਬੀਆਂ ਹੇਕਾਂ ਨਾਲ ਗਾਉਂਦੇ ਸੀ। ਗਾਉਣ ਦਾ ਮਤਲਬ ਹੁੰਦਾ ਸੀ ਕਿ ਇੰਨੇ ਸੌਖੇ ਤਰੀਕੇ ਨਾਲ ਸਹਿਜ ਦੇ ਵਿੱਚ ਉਹਨੂੰ ਪੜ੍ਹਿਆ ਜਾਵੇ ਤਾਂ ਕਿ ਸੁਣਨ ਵਾਲੇ ਨੂੰ ਉਹਦੇ ਮੀਨਿੰਗ ਸਮਝ ਵਿੱਚ ਆ ਜਾਣ।
ਠੀਕ।
ਉਹ ਜ਼ਿਆਦਾਤਰ ਜ਼ੋਰ ਜਿਹੜਾ ਸੀ ਉਹਨਾਂ ਦੇ ਉੱਤੇ ਕਿਉਂ ਦਿੱਤਾ ਜਾਂਦਾ ਸੀ, ਸ਼ਲੋਕਾਂ ਦੇ ਉੱਤੇ? ਉਹਨੂੰ ਇੰਝ ਮੈਂ ਵਿਦਵਾਨਾਂ ਦੇ ਕੋਲੋਂ ਜਿਵੇਂ ਸੁਣਿਆ ਜਾਂ ਜੋ ਆਪ ਮਹਿਸੂਸ ਕੀਤਾ, ਸਮਝਿਆ ਕਿ ਕੋਈ ਵੀ ਜਦੋਂ ਲੇਖ ਲਿਖਿਆ ਜਾਂਦਾ ਹੈ, ਅਖੀਰ ਵਿੱਚ ਉਹਦਾ ਇੱਕ ਸਾਰ ਅੰਸ਼ ਹੁੰਦਾ ਹੈ। ਸਾਰ ਅੰਸ਼ ਦੇ ਵਿੱਚ ਇਹ ਹੁੰਦਾ ਹੈ ਕਿ ਇਹ ਜੋ ਕੁਝ ਲਿਖਿਆ ਹੈ ਉਹਦੇ ਵਿੱਚ ਐਸ ਐਸ ਸਬਜੈਕਟ ਦੀ ਜਾਂ ਇਹਨਾਂ ਇਹਨਾਂ ਵਿਸ਼ਿਆਂ ਦੀ ਗੱਲ ਕੀਤੀ ਗਈ ਹੈ।
ਠੀਕ।
ਇਹ ਜਿੰਨੇ ਵੀ ਸ਼ਲੋਕ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ, ਜਿਹੜੇ ਸਮਾਪਤੀ ਦੇ ਸ਼ਲੋਕ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ, ਉਹ ਹਰੇਕ ਸ਼ਲੋਕ ਦੇ ਵਿੱਚ ਇੱਕ ਸਬਜੈਕਟ ਹੈ, ਇੱਕ ਵਿਸ਼ੇ ਦੀ ਉਹ ਗੱਲ ਕਰ ਰਿਹਾ ਹੈ। ਤੇ ਹਰੇਕ ਸ਼ਲੋਕ ਦੇ ਵਿੱਚ ਜਿਹੜਾ ਸੰਬੋਧਨ ਕੀਤਾ ਗਿਆ ਹੈ, ਕਹੋ ਨਾਨਕ ਸੁਨ ਰੇ ਮਨਾ, ਕਹੋ ਨਾਨਕ ਹਰ ਭਜ ਮਨਾ।
ਮਨਾ, ਠੀਕ।
ਮਨ ਨੂੰ ਸਾਡੇ ਵਿੱਚ ਇੱਕ ਬੜੀ ਧਾਰਨਾ ਚੱਲੀ ਆਈ, ਛੋਟੇ ਹੁੰਦਿਆਂ ਅਸੀਂ ਵੀ ਸੁਣਦੇ ਰਹੇ ਹਾਂ, ਤੁਸੀਂ ਵੀ ਸਾਰੇ ਇਹੀ ਸੁਣਦੇ ਰਹੇ ਹੋਵੋਗੇ ਕਿ ਤੁਸੀਂ ਬਾਣੀ ਪੜ੍ਹੋ, ਪਾਠ ਕਰੋ ਤੇ ਰੱਬ ਸੁਣਦਾ ਹੈ, ਤੇ ਰੱਬ ਸੁਣ ਕੇ ਜਿਹੜਾ ਹੈ ਉਹ ਖੁਸ਼ ਹੁੰਦਾ ਹੈ ਜਾਂ ਉਹ ਸਾਡੇ ਤੇ ਕਿਰਪਾ ਕਰਦਾ ਹੈ। ਫਿਰ ਸਵਾਲ ਖੜ੍ਹਾ ਹੁੰਦਾ ਕਿ ਕੀ ਇਹ ਬਾਣੀ ਜਿਹੜੀ ਹੈ ਰੱਬ ਨੂੰ ਸੁਣਾਉਣ ਦਾ ਵਿਸ਼ਾ ਹੈ ਜਾਂ ਰੱਬ ਨੇ ਸੁਣਨੀ ਹੈ? ਅਸਲ ਵਿੱਚ ਇਹ ਸਾਡੀ ਧਾਰਨਾ ਜਿਹੜੀ ਹੈ ਇਹ ਗਲਤ ਕੀਤੀ ਗਈ। ਅਸਲ ਦੇ ਵਿੱਚ ਗੁਰਬਾਣੀ ਮਨ ਨੇ ਸੁਣਨੀ ਹੈ, ਮਨ ਨੂੰ ਸੁਣਾਉਣੀ ਹੈ, ਤਾਂ ਕਿ ਮਨ ਉਹਨੂੰ ਸੁਣ ਕੇ ਸਮਝ ਕੇ ਉਹਦੇ ਮੁਤਾਬਕ ਸਰੀਰ ਦੇ ਦੁਆਰਾ ਕਰਮ ਕਰੇ।
ਠੀਕ ਹੈ।
ਗੁਰਬਾਣੀ ਦਾ ਅਸਲ ਦੇ ਵਿੱਚ ਇਹ ਆ। ਇਸੇ ਕਰਕੇ ਜਿੱਥੇ ਕਿਤੇ ਕੁਛ ਗਲਤ ਸਿੱਖਿਆ ਦੇ ਉੱਪਰ ਚਲੇ ਗਿਆ ਮਨ, ਉੱਥੇ ਤਾੜਨਾ ਵੀ ਕੀਤੀ, ਮਨ ਰੇ ਕੌਣ ਕੁਮਤ ਤੈਂ ਲੀਨੀ। ਹੁਣ ਇਹ ਪ੍ਰਮਾਤਮਾ ਨੂੰ ਥੋੜ੍ਹੀ ਸੁਣਾਉਣਾ ਹੈ ਕਿ ਕੌਣ ਕੁਮਤ ਤੈਂ ਲੀਨੀ। ਮਨ ਰੇ ਗਹਿਓ ਨਾ ਗੁਰ ਉਪਦੇਸ਼, ਮਨ ਨੂੰ ਸੰਬੋਧਨ ਹੈ ਸਮੁੱਚੀ ਬਾਣੀ। ਮਨ ਨੇ ਸਰੀਰ ਨੂੰ ਚਲਾਉਣਾ ਹੈ, ਮਨ ਦੇ ਮੁਤਾਬਕ ਫਿਰ ਸਰੀਰ ਚੱਲਣਾ ਹੈ। ਜਦੋਂ ਮਨ ਜਿਹੜਾ ਹੈ ਇਹ ਗੁਰਬਾਣੀ ਦੇ ਸਿੱਖਿਆ, ਗੁਰਬਾਣੀ ਦੇ ਗਿਆਨ ਦੇ ਮੁਤਾਬਕ ਸਰੀਰ ਨੂੰ ਚਲਾਵੇਗਾ, ਸਾਡੇ ਵੱਲੋਂ ਕੀਤੀ ਜਾਣ ਵਾਲੀ ਜਿੰਨੀ ਵੀ ਕਰਨੀ ਹੋਵੇਗੀ ਉਹ ਸਾਰੀ ਦੀ ਸਾਰੀ ਗੁਰਮੁਖ ਕਰਨੀ ਮੰਨੀ ਜਾਏਗੀ।
ਕਿਉਂਕਿ ਉਹ ਗੁਰਬਾਣੀ ਦੇ ਮੁਤਾਬਕ ਹੈ। ਇਸ ਕਰਕੇ ਇਹ ਹੈ ਗੁਰਬਾਣੀ ਦਾ ਅਸਲ, ਗੁਰਬਾਣੀ ਦੇ ਗਿਆਨ ਦਾ ਅਸਲ ਦੇ ਵਿੱਚ ਸਾਡੇ ਮਨ ਦੇ ਨਾਲ, ਸਾਡੇ ਤਨ ਦੇ ਨਾਲ ਜਿਹੜਾ ਸੰਬੰਧ ਹੈ।
ਸੋ ਇਹ ਬੇਸਿਕਲੀ ਅਸੀਂ ਇਸ ਲੈਵਲ ਤੇ ਪਹੁੰਚੇ ਕਿ ਗੁਰਬਾਣੀ ਇੱਕ ਜੀਵਨ ਜਾਂਚ ਹੈ, ਜੀਵਨ ਦਾ ਤਰੀਕਾ। ਜਿੱਦਾਂ ਤੁਸੀਂ ਪਹਿਲੇ ਬੜੀ ਵਧੀਆ ਐਗਜ਼ਾਮਪਲ ਲਿੱਤੀ ਕਿ ਇਹ ਇੱਕ ਮੈਨੂਅਲ ਹੈ। ਮੈਨੂਅਲ ਦਾ ਮਤਲਬ ਕਿ this is the ਵੇ ਇਹ ਚੱਲਦਾ ਹੈ, ਜਿਸ ਦਾ ਸਰੀਰ ਜਿਹੜਾ ਉਹ ਇੱਦਾਂ ਚੱਲਦਾ। ਉਹਦੇ ਵਿੱਚ ਤੁਸੀਂ ਕਹਿ ਦਿੱਤਾ ਕਿ ਮਨ ਜਿਹੜਾ ਉਹ ਬੇਸਿਕਲੀ ਡਰਾਈਵਰ ਹੈ ਤੇ ਸਰੀਰ ਵਹੀਕਲ ਹੈ। ਜਦੋਂ ਸਾਡਾ ਮਨ ਕਰਦਾ ਜਾਂ ਮਨ ਜਿਹੜਾ ਉਹ ਸਰੀਰ ਨੂੰ ਫੁੱਲੀ ਕੰਟਰੋਲ ਕਰ ਰਿਹਾ। ਸੋ ਇਹ ਜੀਵਨ ਜਾਂਚ ਦਾ ਇੱਕ ਤਰੀਕਾ ਹੈ। ਸੋ ਇਹਦੇ ਬਾਰੇ ਥੋੜ੍ਹਾ ਜਿਹਾ ਹੋਰ ਖੋਲੋ ਕਿ ਹੁਣ ਇਹ ਜੀਵਨ ਜਾਂਚ ਜਿਹੜੀ ਹੈ, ਜਿੱਦਾਂ ਮੈਂ ਕੁਐਸਚਨ ਪਹਿਲੇ ਕੀਤਾ ਕਿ ਇਕੱਲੇ ਸਾਡੇ ਲਈ ਸਰੀਰ ਲਈ ਹੈ ਕਿ ਸਾਡੇ ਸਮਾਜ ਲਈ ਹੈ ਕਿ ਸਾਡੀ ਫੈਮਿਲੀ ਲਈ ਹੈ ਕਿ ਹਿਊਮੈਨਿਟੀ ਲਈ ਹੈ, ਟੋਟਲ ਕਾਇਨਾਤ ਵਾਸਤੇ।
ਜਿਹੜੀ ਗੁਰਬਾਣੀ ਹੈ, ਗੁਰਬਾਣੀ ਨੂੰ ਸਮਝਣਾ ਹੋਵੇ, ਇੱਕ ਬੜਾ ਖੂਬਸੂਰਤ ਗੁਰਬਾਣੀ ਦਾ ਸ਼ਬਦ ਹੈ, ਗੁਰ ਕੀ ਬਾਣੀ ਗੁਰ ਤੇ ਜਾਤੀ।
ਹਾਂਜੀ,
ਗੁਰਬਾਣੀ ਨੂੰ ਸਮਝਣਾ ਹੈ ਤੇ ਗੁਰਬਾਣੀ ਦੇ ਵਿੱਚੋਂ ਹੀ ਸਾਨੂੰ ਉਹਦੀ ਸਮਝ ਮਿਲੇਗੀ। ਜਿਹੜੀ ਤੁਸੀਂ ਗੱਲ ਕੀਤੀ ਵੀ ਜਿਹੜਾ ਗੁਰਬਾਣੀ ਦਾ ਉਪਦੇਸ਼ ਹੈ, ਗੁਰਬਾਣੀ ਦਾ ਗਿਆਨ ਜਿਹੜਾ ਹੈ ਵੀ ਸਾਡੇ ਇਕੱਲਿਆਂ ਵਾਸਤੇ ਹੈ ਜਾਂ ਸਮਾਜ ਵਾਸਤੇ ਜਾਂ ਪੂਰੀ ਕਾਇਨਾਤ ਵਾਸਤੇ ਹੈ, ਉਹਦੇ ਲਈ ਗੁਰੂ ਸਾਹਿਬ ਜੀ ਨੇ ਬੜਾ ਖੂਬਸੂਰਤ ਇੱਕ ਬਚਨ ਕਿਹਾ ਹੈ, ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌ ਵਰਨਾ ਕੋ ਸਾਂਝਾ।
ਚੋ ਵਰਨਾ ਕੋ ਸਾਂਝਾ।
ਇਹ ਪੂਰੀ ਮਨੁੱਖਤਾ ਲਈ ਹੈ। ਇੱਕ ਚੀਜ਼ ਦੀ ਹੋਰ, ਕਾਇਨਾਤ ਦਾ ਮਤਲਬ ਹੁੰਦਾ ਜਿੰਨੀ ਕੁਦਰਤ ਹੈ।
ਹਾਂਜੀ,
ਕੁਦਰਤ ਦੇ ਵਿੱਚ ਕੇਵਲ ਮਨੁੱਖ ਹੈ ਜਿਹੜਾ, ਜਿਹਨੂੰ ਅਸੀਂ ਕਹਿੰਦੇ ਕਰਮਜੂਨੀ ਹੈ, ਜੋ ਕਰਮ ਕਰਦਾ ਹੈ। ਗੁਰਬਾਣੀ ਦਾ ਗਿਆਨ ਮਨੁੱਖ ਤੇ ਲਾਗੂ ਹੁੰਦਾ ਹੈ, ਮਨੁੱਖ ਨੇ ਮੰਨਣਾ ਹੈ।
ਓਕੇ,
ਬਾਕੀ ਰਚਨਾ ਜਿਹੜੀ ਹੈ ਉਹ ਆਲਰੇਡੀ ਪਰਮਾਤਮਾ ਅਕਾਲ ਪੁਰਖ ਦੇ ਬਣਾਏ ਹੋਏ ਨਿਯਮ ਮੁਤਾਬਕ ਚੱਲ ਰਹੀ ਹੈ, ਉਹਨੇ ਤਬਦੀਲ ਨਹੀਂ ਹੋਣਾ। ਆਪਾਂ ਆਸਾ ਦੀ ਵਾਰ ਵਿੱਚ ਪੜ੍ਹਦੇ ਹਾਂ, ਭੈ ਵਿੱਚ ਪਵਨ ਵਹੈ ਸਦ ਵਾਓ, ਭੈ ਵਿੱਚ ਚੱਲੈ ਲੱਖ ਦਰਿਆਓ। ਉਹ ਸਾਰਾ ਕੁਝ ਜਿਹੜਾ ਚੱਲ ਰਿਹਾ, ਪਸ਼ੂ ਪੰਛੀ ਜੀਵ ਜੰਤੂ ਜੋ ਵੀ ਨੇ, ਉਹ ਸਾਰੇ ਜੋ ਜੋ ਉਹਨਾਂ ਦੇ ਨਿਯਮ ਨੇ, ਜਿਸ ਜਿਸ ਤਰੀਕੇ ਦਾ ਸਿਸਟਮ ਹੈ, ਉਸੇ ਤਰੀਕੇ ਨਾਲ ਹੀ ਉਹ ਸਾਰੇ ਚੱਲ ਰਹੇ, ਵਰਕ ਕਰ ਰਹੇ ਨੇ। ਓਨਲੀ ਇੱਕ ਮਨੁੱਖ ਐਸਾ ਹੈ ਜਿਸ ਨੂੰ ਚੇਂਜ ਹੋਣ ਦੀ ਜ਼ਰੂਰਤ ਹੈ, ਜੋ ਮਨੁੱਖ ਮਨੁੱਖ ਨਾ ਹੋ ਕੇ ਕੁਝ ਹੋਰ ਹੋ ਕੇ ਜੀਵਨ ਜੀ ਰਿਹਾ ਹੈ। ਇਸ ਲਈ ਗੁਰਬਾਣੀ ਦਾ ਗਿਆਨ, ਗੁਰਬਾਣੀ ਦਾ ਉਪਦੇਸ਼ ਜਿੰਨਾ ਵੀ ਹੈ ਸਮਝਾਉਣ ਵਾਸਤੇ, ਉਹ ਮਨੁੱਖ ਲਈ ਹੈ। ਹਾਂ, ਬਾਕੀ ਗੁਰਬਾਣੀ ਵਿੱਚ ਇੱਕ ਹੋਰ ਖੂਬਸੂਰਤੀ ਹੈ। ਗੁਰਬਾਣੀ ਵਿੱਚ ਕੁਦਰਤ ਦਾ ਜ਼ਿਕਰ ਹੈ, ਸਾਰੀ ਰਚਨਾ ਦਾ ਜ਼ਿਕਰ ਹੈ, ਜਿੰਨੀ ਵੀ ਸੰਸਾਰ ਵਿੱਚ ਹੈ ਉਹ ਹੈ। ਉਹਨੂੰ ਸਮਝੋ, ਉਸ ਰਚਨਾ ਨੂੰ, ਉਸ ਕਰਤੇ ਦੀ ਕੁਦਰਤ ਨੂੰ ਸਮਝਣਾ ਹੈ ਔਰ ਉਹਦੇ ਚੋਂ ਸੁੱਖ ਲੈਣਾ ਹੈ ਜੋ ਸਾਨੂੰ ਚਾਹੀਦਾ ਹੈ, ਉਹਦੇ ਚੋਂ ਉਹ ਖੁਸ਼ੀ ਲੈਣੀ ਜੋ ਸਾਨੂੰ ਚਾਹੀਦੀ ਹੈ।
ਪਵਨ ਦੀ ਗੱਲ ਹੈ, ਪਾਣੀ ਦੀ ਗੱਲ ਹੈ, ਧਰਤੀ ਦੀ ਗੱਲ ਹੈ, ਬਨਸਪਤੀ ਦੀ ਗੱਲ ਹੈ, ਜੀਵ ਜੰਤੂਆਂ ਦੀ ਗੱਲ ਹੈ। ਔਰ ਸਭਨਾਂ ਦੇ ਵਿੱਚ ਇਹੀ ਗੁਰਬਾਣੀ ਵਿੱਚੋਂ ਸਾਨੂੰ ਮਿਲੇਗਾ ਕਿ ਉਹਨਾਂ ਸਭਨਾਂ ਦੇ ਵਿੱਚ ਬਲਿਹਾਰੀ ਕੁਦਰਤ ਵਸਿਆ। ਅਕਾਲ ਪੁਰਖ ਪਰਮਾਤਮਾ ਜ਼ਰੇ ਜ਼ਰੇ ਕਣ ਕਣ ਵਿੱਚ ਹੈ ਤੇ ਉਹਨੂੰ ਮਾਣੋ। ਪਰ ਇਹ ਉਪਦੇਸ਼ ਉਹਨਾਂ ਨੇ ਮੰਨਣਾ ਗੁਰਬਾਣੀ ਦਾ ਉਹ ਸੱਚ ਉਹ ਨਹੀਂ, ਅਸਲ ਵਿੱਚ ਇਹ ਮਨੁੱਖ ਨੇ ਮੰਨਣਾ ਹੈ। ਇਸੇ ਲਈ ਜਿੱਥੇ ਗੱਲ ਆਈ ਖੱਤਰੀ, ਬ੍ਰਾਹਮਣ, ਸ਼ੂਦਰ, ਵੈਸ਼, ਮਨੁੱਖ ਲਈ ਹੈ। ਜੇ ਜਿੱਥੇ ਜਿੰਨਾ ਵੀ ਗੁਰਬਾਣੀ ਵਿੱਚ ਮਨ ਦਾ ਜ਼ਿਕਰ ਹੈ, ਮਨੁੱਖੀ ਮਨ ਦੀ ਗੱਲ ਹੈ ਕਿ ਮਨੁੱਖੀ ਮਨ ਨੇ ਜਿਹੜਾ ਵਾ ਉਹ ਗੁਰਬਾਣੀ ਨੂੰ ਸਮਝਣਾ, ਉਹਨੇ ਚੇਂਜ ਹੋਣਾ। ਮਨ ਜੀਤੈ ਜਗ ਜੀਤ, ਉਹਦੀ ਗੱਲ ਚੱਲ ਰਹੀ ਹੈ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਪਕੜੇ ਸਭ ਮੁੱਕਦੀ ਚੱਲੀ ਰੈਣ। ਇਹ ਸਮੁੱਚੀ ਮਾਨਵਤਾ ਵਾਸਤੇ ਹੈ। ਸਮਾਜ, ਪਰਿਵਾਰ, ਜਿੰਨੀ ਰਚਨਾ ਹੈ ਸੰਸਾਰ ਵਿੱਚ ਮਨੁੱਖ ਦੀ, ਉਹ ਸਾਰੀ ਦੀ ਸਾਰੀ ਰਚਨਾ ਵਾਸਤੇ ਹੈ। ਗੁਰਬਾਣੀ ਦੀ ਇਹੀ ਖੂਬਸੂਰਤੀ ਹੈ, ਇਹ ਕਿਸੇ ਮਜ਼ਹਬ, ਕਿਸੇ ਫਿਰਕੇ, ਕਿਸੇ ਜਮਾਤ ਜਾਂ ਕਿਸੇ ਮਜ਼ਹਬੀ ਧਰਮ, ਮੈਂ ਮਜ਼ਹਬੀ ਧਰਮ ਕਿਹਾ ਵਾ, ਜਿਹੜਾ ਇੱਕ ਤੇ ਅਕਾਲ ਪੁਰਖ ਦਾ ਧਰਮ ਹੈ ਨਾ, ਜੋ ਉਹਨੇ ਬਣਾਇਆ ਉਹ ਧਰਮ ਹੈ, ਬੋਲ ਜਿਹੜਾ ਸੱਚ ਹੈ। ਇੱਕ ਹੈ ਮਜ਼ਹਬੀ ਧਰਮ, ਜਿਵੇਂ ਕਹਿ ਦਿੱਤਾ ਜਾਂਦਾ ਕਿ ਇਹ ਹਿੰਦੂ ਧਰਮ ਹੈ, ਇਹ ਮੁਸਲਮਾਨ ਧਰਮ ਹੈ, ਇਹ ਸਿੱਖ ਧਰਮ ਹੈ, ਇਹ ਹੋਰ ਕੋਈ ਧਰਮ ਹੈ, ਉਹ ਮਜ਼ਹਬੀ ਧਰਮ ਨੇ।
ਜਿਹੜਾ ਮੈਨ ਮੇਡ।
ਇਹ ਸਭਨਾਂ ਦੇ ਵਾਸਤੇ ਹੈ ਗੁਰਬਾਣੀ ਜਿਹੜੀ ਹੈ।
ਇਹਦੇ ਵਿੱਚੋਂ ਇੱਕ ਬੜਾ ਇੰਪੋਰਟੈਂਟ ਕੋਰੈਲਰੀ ਨਿਕਲਦੀ ਹੈ ਜਿਹੜੀ ਸੋਲੂਸ਼ਨ। ਇਹਦਾ ਮਤਲਬ ਇੱਕ ਹਿਊਮਨ ਬੀਇੰਗ, ਇੱਕ ਇਨਸਾਨ ਐਸਾ ਹੈ ਜਿਹੜਾ ਤੁਸੀਂ ਦੱਸਿਆ ਕਿ ਕੁਦਰਤ ਵਿੱਚ ਸਾਰੀਆਂ ਚੀਜ਼ਾਂ ਹੁਕਮ ਵਿੱਚ ਚੱਲਦੀਆਂ ਪਈਆਂ। ਇਹਦਾ ਮਤਲਬ ਬੰਦੇ ਦੇ ਵਿੱਚ ਇੱਕ ਇਹੋ ਜਿਹੀ ਕੈਪੇਬਿਲਿਟੀ ਹੈ ਜਿਹੜੀ ਉਹ ਹੁਕਮ ਤੋਂ ਬਾਹਰ ਜਾਣਾ ਚਾਹੁੰਦਾ ਜਾਂ ਹੁਕਮ ਤੋਂ ਬਾਹਰ ਨਿਕਲਣਾ ਚਾਹੁੰਦਾ। ਸੋ ਉਹਨੂੰ ਰੀਇਨਫੋਰਸ ਕਰਕੇ ਵਾਪਸ ਲਿਆਉਣ ਲਈ ਜਾਂ ਉਹਨੂੰ ਤਰੀਕਾ ਹੈ ਕਿ ਉਹ ਜੇ ਗੁਰਬਾਣੀ ਪੜ੍ਹੇ ਤਾਂ ਉਹਦੇ ਮੁਤਾਬਿਕ ਚੱਲ ਸਕਦਾ। ਸੋ ਕੀ ਉਹ ਜਿਹੜਾ ਇੱਕ ਮਾਨਸਿਕ ਤੌਰ ਤੇ ਹੈ ਕਿ ਮੈਂ ਇਸ ਤੋਂ ਬਾਹਰ ਜਾ ਸਕਦਾ ਹੁਕਮ ਤੋਂ ਜਾਂ ਬਾਹਰ ਜਾ ਸਕਦਾ, ਕੀ ਉਹ ਫ੍ਰੀ will ਜਾਂ ਉਹਨੂੰ ਕੀ ਕਵਾਂਗੇ ਅਸੀਂ?
ਅਸਲ ਵਿੱਚ ਜੋ ਮੈਂ ਇਸ ਚੀਜ਼ ਨੂੰ ਮਹਿਸੂਸ ਕੀਤਾ ਹੈ ਨਾ, ਜਦੋਂ ਮੈਂ ਵੀ ਮਨੁੱਖ ਜਿਹੜਾ ਵਾ ਇਹਨੂੰ ਹੀ ਕਿਉਂ ਜ਼ਰੂਰਤ ਪੈ ਰਹੀ ਹੈ ਜਾਂ ਇਹ ਕਿਉਂ ਦੂਜੇ ਪਾਸੇ ਤੁਰ ਜਾਂਦਾ ਹੈ, ਜਦੋਂ ਸਾਰੀ ਰਚਨਾ ਉਹਦੇ ਹੁਕਮ 'ਚ ਹੈ, ਕਿਉਂ ਨਹੀਂ ਹੁਕਮ ਵਿੱਚ, ਸਭ ਤੋਂ ਵੱਡਾ ਸਵਾਲ ਖੜਾ ਹੁੰਦਾ ਹੈ।
ਹਾਂਜੀ, ਹਾਂ, ਇਹ ਕਿਉਂ ਨਹੀਂ? ਹਾਂ,
ਇਹਨੂੰ ਮੈਂ ਜੋ ਸਮਝਿਆ, ਅਸਲ ਦੇ ਵਿੱਚ ਅੱਜ ਦੀ ਗੱਲ ਨਹੀਂ ਹੈ, ਇਹ ਸਦੀਆਂ ਤੋਂ ਚੱਲਿਆ ਆ ਰਿਹਾ ਹੈ ਕਿ ਮਨੁੱਖ ਦੇ ਵਿੱਚੋਂ ਹਰੇਕ ਮਨੁੱਖ ਦਾ ਲੈਵਲ ਇੱਕ ਜੈਸਾ ਨਹੀਂ ਹੁੰਦਾ। ਬਾਕੀ ਸਾਰੀ ਰਚਨਾ ਦਾ ਲੈਵਲ ਕਰੀਬਨ ਕਰੀਬਨ ਥੋੜਾ ਬਹੁਤਾ ਫਰਕ ਹੁੰਦਾ ਹੈ, ਮੋਸਟਲੀ ਇੱਕ ਜੈਸਾ ਹੀ ਹੈ।
ਠੀਕ ਹੈ,
ਮਨੁੱਖ ਜਿਹੜਾ ਵਾ ਇਹਦੇ ਵਿੱਚ ਫਰਕ ਹੈ ਇੱਕ ਦੂਜੇ ਦੇ ਨਾਲੋਂ, ਸੁਭਾਅ ਦਾ ਫਰਕ ਹੈ, ਵਿਚਾਰ ਸੋਚ ਦਾ ਫਰਕ ਹੈ, ਕਰਨ ਦਾ ਫਰਕ ਹੈ, ਹਰੇਕ ਦਾ ਟੇਸਟ ਵੱਖਰਾ ਵੱਖਰਾ ਹੈ, ਸਭ ਦਾ ਆਪਣਾ ਆਪਣਾ ਅਲੱਗ ਹੈ। ਕੁਛ ਜਿਹੜੇ ਮਨੁੱਖ ਸੀ ਉਹਨਾਂ ਦੀ ਇਹ ਕੋਸ਼ਿਸ਼ ਸੀ ਕਿ ਕਿਸੇ ਤਰੀਕੇ ਦੇ ਨਾਲ ਦੂਜਿਆਂ ਨੂੰ ਅਸੀਂ ਆਪਣੇ ਅੰਡਰ ਕਰਕੇ, ਗੁਲਾਮ ਕਰਕੇ ਤੇ ਆਪਾਂ ਇਹਨਾਂ ਤੇ ਰਾਜ ਕਰਨਾ ਜਾਂ ਇਹਨਾਂ ਨੂੰ ਆਪਣੇ ਮੁਤਾਬਕ ਚਲਾਉਣਾ।
ਇਹ ਸ਼ੁਰੂ ਤੋਂ ਚੱਲਿਆ। ਪਰਿਵਾਰ ਵਿੱਚ ਆਪਾਂ ਦੇਖ ਲਈਏ, ਕਈ ਵਾਰ ਬੱਚਾ ਮਾਂ ਪਿਓ ਨਾਲੋਂ ਵੀ ਜ਼ਿਆਦਾ ਸਿਆਣਾ ਹੁੰਦਾ ਹੈ, ਪਰ ਮਾਂ ਪਿਓ ਦੀ ਇਹ ਹੁੰਦੀ ਕਿ ਨਹੀਂ, ਸਾਡੇ ਅੰਡਰ ਚੱਲੇ, ਬੇਸ਼ੱਕ ਉਹ ਸਾਡੇ ਤੋਂ ਸਿਆਣਾ, ਫਿਰ ਵੀ ਉਹਨੂੰ ਆਪਣੇ ਅੰਡਰ ਰੱਖਣਾ ਅਸੀਂ। ਸਭ ਥਾਵਾਂ ਤੇ ਇਹੀ ਹੈ। ਉਦੋਂ ਫਿਰ ਕੁਛ ਜਮਾਤ ਜਿਹੜੀ ਸੀ ਲੋਕਾਂ ਦੀ, ਮਨੁੱਖਾਂ ਦੀ, ਉਹਨਾਂ ਨੇ ਦੂਜਿਆਂ ਨੂੰ ਆਪਣੇ ਅੰਡਰ ਕਰਨ ਵਾਸਤੇ, ਗੁਲਾਮ ਕਰਨ ਵਾਸਤੇ ਜਿਹੜੀ ਸੀ ਉਹ ਇੱਕ ਕਹਿ ਲਓ ਕਿ ਪਾਲਿਸੀਆਂ ਜਾਂ ਕੁਛ ਰਹੁ ਰੀਤਾਂ ਜਾਂ ਕੁਛ ਐਸੀਆਂ ਤਰੀਕਾਂ ਜਿਹੜੀਆਂ ਤਰੀਕੇ ਜਿਹੜੇ ਸੀ ਉਹ ਅਪਣਾਉਣੇ ਸ਼ੁਰੂ ਕਰ ਦਿੱਤੇ। ਉਹਦੇ ਨਾਲ ਸੰਬੰਧਿਤ ਫਿਰ ਜਿਹੜੀਆਂ ਸੀ ਉਹ ਕਹਾਣੀਆਂ, ਉਹ ਰਚਨਾਵਾਂ, ਉਹ ਚੀਜ਼ਾਂ ਜਿਹੜੀਆਂ ਸੀ ਲੋਕਾਂ ਦੇ ਸਾਹਮਣੇ ਪਰੋਸਣੀਆਂ ਸ਼ੁਰੂ ਕਰ ਦਿੱਤੀਆਂ। ਉਹਦੇ ਨਾਲ ਇਹ ਹੋਇਆ ਕਿ ਉਹ ਬੰਦਾ ਜਿਹੜਾ ਮਨੁੱਖ ਹੈ ਨਾ, ਉਹਨਾਂ ਲੋਕਾਂ ਦੀਆਂ ਬਣਾਈਆਂ ਹੋਈਆਂ ਗੱਲਾਂ ਜਿਹੜੀਆਂ ਸੀ ਉਹਨਾਂ ਦੇ ਮੁਤਾਬਕ ਆਪਣਾ ਜੀਵਨ ਜਿਊਣ ਲੱਗ ਪਿਆ, ਉਹਨਾਂ ਨੂੰ ਫੋਲੋ ਕਰਨ ਲੱਗ ਪਿਆ, ਜਿਹਨੂੰ ਅਸੀਂ ਰਹਿਤ ਮਰਿਆਦਾ ਦਾ ਨਾਮ ਹੀ ਦਿੱਤਾ ਵਾ ਜਾਂ ਹੋਰ ਕਈ ਤਰੀਕੇ ਦੇ ਨਾਮ ਦਿੱਤੇ ਨੇ।
ਠੀਕ
ਇਸ ਚੀਜ਼ ਨੂੰ ਆਪਾਂ ਹੌਲੀ ਹੌਲੀ ਖੋਲ੍ਹਣਾ ਆਪਣੀ ਸਾਰੀ ਇਹ ਚੀਜ਼।
ਠੀਕ ਹੈ।
ਉਹ ਫਿਰ ਜਿਵੇਂ ਜਿਵੇਂ ਉਸ ਮਨੁੱਖ ਦੇ ਮੁਤਾਬਕ ਚੱਲਣ ਲੱਗ ਪਿਆ, ਤਿਵੇਂ ਤਿਵੇਂ ਜਿਹੜਾ ਅਸਲੀ ਸੀ ਪਰਮਾਤਮਾ ਦੇ ਹੁਕਮ ਦੇ ਮੁਤਾਬਕ ਜੀਵਨ ਜਿਊਣਾ ਜਾਂ ਜੋ ਜਿਹੜਾ ਸਾਡੇ ਜੀਵਨ ਦਾ ਮਕਸਦ ਸੀ, ਉਹ ਤੋਂ ਪਾਸੇ ਹੁੰਦਾ ਗਿਆ। ਇਹੀ ਰੀਜ਼ਨ ਹੈ ਜਦੋਂ ਗੁਰੂ ਨਾਨਕ ਸਾਹਿਬ ਜੀ ਦਾ ਜ਼ਿਕਰ ਆਉਂਦਾ ਹੈ, ਜਨੇਊ ਪਹਿਨਾਉਣ ਦੀ ਗੱਲ ਚੱਲੀ ਤੇ ਗੁਰੂ ਨਾਨਕ ਸਾਹਿਬ ਜੀ ਨੇ ਜਨੇਊ ਪਹਿਨਣ ਤੋਂ ਇਨਕਾਰ ਕੀਤਾ। ਪਹਿਲਾ ਸਵਾਲ ਸੀ ਗੁਰੂ ਨਾਨਕ ਸਾਹਿਬ ਜੀ ਦਾ, ਜਨੇਊ ਕਾਹਦੇ ਲਈ? ਅੱਗੋਂ ਜਵਾਬ ਸੀ ਕਿ ਤੁਸੀਂ ਧਰਮ ਦੇ ਵਿੱਚ ਪ੍ਰਵੇਸ਼ ਕਰੋਗੇ। ਸਵਾਲ ਖੜਾ ਹੋਇਆ ਕਿ ਇਹਦਾ ਮਤਲਬ ਕਿ ਪਰਮਾਤਮਾ ਨੇ ਜੋ ਬਣਾਇਆ ਉਹ ਧਰਮੀ ਨਹੀਂ ਹੈ, ਮਨੁੱਖ ਧਰਮ ਮੈਨੂੰ ਧਰਮੀ ਬਣਾਵੇਗਾ। ਮੈਂ ਮਨੁੱਖ ਦੇ ਦਿੱਤੇ ਹੋਏ ਜਾਂ ਦੱਸੇ ਹੋਏ ਧਰਮ ਮੁਤਾਬਕ ਨਹੀਂ ਚੱਲਣਾ, ਮੈਂ ਜੋ ਰੱਬ ਨੇ ਬਣਾਇਆ ਉਹੀ ਬਣ ਕੇ ਜੀਵਨ ਜਿਉਣਾ ਹੈ। ਬਸ ਇਹੀ ਜੇ ਮੇਨ ਚੀਜ਼। ਗੁਰਬਾਣੀ ਜਿਹੜੀ ਹੈ, ਜਿੰਨੀ ਗੁਰੂ ਸਾਹਿਬਾਨਾਂ ਨੇ, ਭਗਤ ਸਾਹਿਬਾਨਾਂ ਨੇ ਸਾਨੂੰ ਦੱਸ ਦਿੱਤੀ ਹੈ ਨਾ, ਉਹਦੇ ਵਿੱਚ ਇਹੀ ਚੀਜ਼ ਹੈ ਕਿ ਮਨੁੱਖ ਦੀ ਗੁਲਾਮੀ ਜਾਂ ਮਨੁੱਖ ਦੇ ਮੁਤਾਬਕ ਨਹੀਂ, ਜੋ ਅਕਾਲ ਪੁਰਖ ਦਾ ਹੁਕਮ ਹੈ, ਜੋ ਉਹਨੇ ਬਣਾਇਆ ਹੈ, ਜੋ ਸਿਸਟਮ ਉਹਦਾ ਹੈ, ਉਹਦੇ ਮੁਤਾਬਕ ਚੱਲਣਾ ਹੈ। ਇਸੇ ਕਰਕੇ ਜੇ ਰੱਬ ਨੂੰ ਸਮਝਣ ਦੀ ਗੱਲ ਚੱਲੀ ਤਾਂ ਵੀ ਬੜਾ ਕਲੀਅਰਲੀ ਕਿਹਾ, ਕਹੋ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ। ਜਿਹਨੇ ਉਹਦੇ ਹੁਕਮ ਨੂੰ ਸਮਝ ਲਿਆ। ਹੁਕਮ ਦਾ ਅਰਥ ਕੀ ਹੈ? ਜੋ ਉਹਦਾ ਨਿਯਮ ਹੈ, ਜੋ ਉਹਦਾ ਸਿਸਟਮ ਹੈ, ਜੋ ਇੱਕ ਕਹਿ ਲਓ ਕਿ ਉਹ ਉਸ ਦੇ ਅਕੋਰਡਿੰਗ ਚੱਲਣਾ ਹੈ, ਉਹਨੂੰ ਆਪਾਂ ਹੁਕਮ ਕਹਿੰਦੇ ਹਾਂ। ਜਿਹਨੇ ਉਸ ਚੀਜ਼ ਨੂੰ ਸਮਝ ਲਿਆ, ਉਹਨੇ ਰੱਬ ਨੂੰ ਸਮਝ ਲਿਆ। ਇਹ ਗੁਰਬਾਣੀ ਉਸੇ ਹੁਕਮ ਨੂੰ, ਉਸੇ ਨਿਯਮ ਨੂੰ ਜਿਹੜੀ ਹੈ ਉਹ ਉਹਦੇ ਵਿੱਚ ਚੱਲਣ ਵਾਸਤੇ ਸਾਨੂੰ ਜਿਹੜੀ ਹੈ ਰਾਹ ਦੱਸ ਰਹੀ ਹੈ, ਰਸਤਾ ਦੱਸ ਰਹੀ ਹੈ। ਇਹ ਗੁਰਬਾਣੀ ਹੈ ਇਹ ਅਸਲ ਦੇ ਵਿੱਚ।
ਸੋ ਮੈਂ ਹੁਣ ਥੋੜ੍ਹਾ ਜਿਹਾ ਵਾਪਸ ਅਸੀਂ ਗੁਰੂ ਗ੍ਰੰਥ ਸਾਹਿਬ ਤੇ ਆਉਂਦੇ ਹਾਂ। ਅਸੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਦੋਂ ਬਾਣੀ ਦੀ ਥੋੜ੍ਹੀ ਜਿਹੀ, ਮੈਂ ਕਹਾਂਗਾ ਪੰਜ ਕੁ ਮਿੰਟ ਅਸੀਂ ਲਾਵਾਂਗੇ ਕਿ ਥੋੜ੍ਹਾ ਜਿਹਾ ਬਰੀਫਲੀ ਸਟਰਕਚਰ ਦੇ ਉੱਤੇ ਗੱਲ ਕਰ ਲਈਏ ਅੱਗੇ ਮੰਤਰ ਦੇ ਦੂਜੇ ਐਪੀਸੋਡ ਵਿੱਚ ਜਾਣ ਤੋਂ ਪਹਿਲਾਂ।
ਕਿ ਗੁਰਬਾਣੀ ਦਾ ਜਿਹੜੇ ਸਾਰੇ ਜਿੰਨਾ ਵੀ ਸਟਰਕਚਰ ਹੈ, ਉਹ ਕੀ ਉਹ ਟੋਟਲੀ ਸਾਨੂੰ, ਕਈ ਤਾਂ ਮੈਨੂੰ ਇਹ ਲੱਗਦਾ ਕਿ ਕਈ ਉਹਦੀਆਂ ਇੰਸਟਰਕਸ਼ਨਸ ਹੈਗੀਆਂ ਕਿ ਇਸ ਤਰੀਕੇ ਨਾਲ ਪੜ੍ਹਨਾ ਜਾਂ ਇਸ ਤਰੀਕੇ ਨਾਲ ਮੰਨਣੀ ਹੈ ਜਾਂ ਇੱਦਾਂ ਕਰਨੀ ਹੈ, ਜਿੱਦਾਂ ਨੰਬਰਿੰਗ ਸਿਸਟਮ ਹੈ ਜਾਂ ਹੋਰ ਹੈਗਾ, ਉਹ ਗੁਰਬਾਣੀ ਵਿੱਚ ਦਿੱਤਾ ਹੋਇਆ। ਸੋ ਇਹ ਜਿਹੜੇ ਦੋ ਹੈ ਕਿ ਆਇਡੈਂਟੀਫਾਈ ਕਿੱਦਾਂ ਕਰੀਏ ਕਿ ਗੁਰਬਾਣੀ ਕਿਹੜੀ ਹੈ ਤੇ ਉਹਦੀ ਇੰਸਟਰਕਸ਼ਨਲ ਕਿੱਦਾਂ?
ਵੇਖੋ, ਇਹ ਜਿਹੜੀਆਂ ਰਹੁ ਰੀਤਾਂ ਜਾਂ ਜਿਹੜੇ ਸਿਸਟਮ ਘੜੇ ਗਏ ਨਾ ਵੀ ਗੁਰਬਾਣੀ ਪੜ੍ਹਨੀ ਕਿਵੇਂ ਹੈ, ਕਿਹੜੀ ਬਾਣੀ ਕਦੋਂ ਪੜ੍ਹਨੀ ਹੈ, ਸਵੇਰੇ ਕਿਹੜੀ ਪੜ੍ਹਨੀ, ਦੁਪਹਿਰੇ ਕਿਹੜੀ ਪੜ੍ਹਨੀ ਹੈ ਜਾਂ ਸ਼ਾਮ ਨੂੰ ਕਿਹੜੀ ਪੜ੍ਹਨੀ ਹੈ, ਇਹ ਵੀ ਮਨੁੱਖ ਵੱਲੋਂ ਬਣਾਈ ਗਈ ਹੈ।
ਹਾਂਜੀ, ਓਕੇ,
ਇਹਨੂੰ ਮੈਂ ਇੰਜ ਮਹਿਸੂਸ ਕਰਦਾ ਵਾਂ, ਅਸਲ ਦੇ ਵਿੱਚ ਕੀ ਹੁੰਦਾ ਕਿ ਕੁਛ ਚੀਜ਼ਾਂ ਨਾ ਸਮੇਂ ਦੀ ਕੁਛ ਹੱਦ ਤੱਕ ਲੋੜ ਹੁੰਦੀ ਹੈ, ਉਹ ਉਹ ਉਹਦੇ ਮੁਤਾਬਕ ਹੁੰਦਾ ਵੀ ਤੁਸੀਂ ਚੱਲੋ।
ਰਾਈਟ,
ਪਰ ਜਦੋਂ ਉਹ ਚੀਜ਼ ਤੁਹਾਡੀ ਪੂਰੀ ਹੋ ਜਾਂਦੀ ਹੈ, ਕਲੀਅਰ ਹੋ ਜਾਂਦੇ ਹੋ, ਉਸ ਤੋਂ ਬਾਅਦ ਹੁੰਦਾ ਤੁਹਾਡੇ ਲਈ ਹੁਣ ਤੁਸੀਂ ਆਪ ਉਸ ਰਸਤੇ ਤੇ ਚੱਲਣਾ। ਐਗਜ਼ਾਮਪਲ, ਆਪਾਂ ਜੋ ਸਕੂਲੇ ਪੜ੍ਹਦੇ ਸੀ, ਫੱਟੀ ਦੇ ਉੱਤੇ ਸਾਨੂੰ ਪੂਰਨੇ ਪਾ ਕੇ ਦਿੱਤੇ ਜਾਂਦੇ ਸੀ ਤੇ ਕਿਹਾ ਜਾਂਦਾ ਸੀ ਵੀ ਊੜੇ ਤੋਂ ਊਠ। ਹੁਣ ਊੜੇ ਤੋਂ ਇਕੱਲਾ ਊਠ ਨਹੀਂ ਹੈ, ਊੜੇ ਤੋਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਦੇ ਨਾਂ ਆਉਂਦੇ ਆ, ਬੋਲਣ ਵਿੱਚ ਸਾਡੇ ਆਉਣਗੇ। ਪਰ ਉਹ ਸੀ ਉਸ ਸਮੇਂ ਦੀ ਲੋੜ ਸੀ ਵੀ ਤੁਸੀਂ ਇਸ ਚੀਜ਼ ਨੂੰ ਧਿਆਨ 'ਚ ਰੱਖੋ, ਇਹ ਚੀਜ਼ ਤੁਹਾਡੇ ਦਿਮਾਗ 'ਚੋਂ ਨਿਕਲੇ ਨਾ। ਪਰ ਜਦੋਂ ਇਹ ਪਰਪੱਕ ਹੋ ਜਾਏਗੀ, ਉਸ ਤੋਂ ਬਾਅਦ ਤੁਸੀਂ ਇਹਦੀ ਅਸਲੀ ਜਿਹੜੀ ਹੈ ਸਟੱਡੀ ਹੈ, ਉਹ ਜਿਹੜੀ ਤੁਸੀਂ ਉਹ 'ਚ ਕਾਮਯਾਬ ਹੋ ਜਾਓਗੇ। ਇਹ ਜਿਹੜਾ ਸੀ ਨਾ ਟਾਈਮ ਜਾਂ ਇਹ ਚੀਜ਼ਾਂ, ਇਹ ਸੀ ਵੀ ਥੋੜ੍ਹੇ ਜਿਹੇ ਸਮੇਂ ਵਾਸਤੇ ਕਿਸੇ ਨੂੰ ਕਿਸੇ ਰਸਤੇ ਦੇ ਉੱਪਰ ਆਪਾਂ ਤੋਰੀਏ। ਹੋਇਆ ਕੀ ਕਿ ਉਹਨੂੰ ਆਪਾਂ ਮਰਿਆਦਾ ਬਣਾ ਲਿਆ, ਅਸੀਂ ਕਿਹਾ ਵੀ ਇਹੀ ਸੱਚ ਹੈ। ਗੁਰਬਾਣੀ ਦੇ ਸਮੇਂ ਨਾਲ ਕੋਈ ਸੰਬੰਧ ਨਹੀਂ ਹੈ ਕਿ ਸਵੇਰ ਦੇ ਸਮੇਂ ਆਹ ਪੜ੍ਹਨੀ ਹੈ, ਦੁਪਹਿਰ ਦੇ ਸਮੇਂ ਆਹ ਪੜ੍ਹਨੀ, ਸ਼ਾਮ ਦੇ ਸਮੇਂ ਆਹ ਪੜ੍ਹਨੀ, ਇਹਦੇ ਨਾਲ ਕੋਈ ਸੰਬੰਧ ਨਹੀਂ ਹੈ। ਗੁਰਬਾਣੀ ਜਿਹੜੀ ਹੈ, ਇਹ ਗੁਰਬਾਣੀ ਵਿੱਚ ਤਾਂ ਬੜਾ ਖੂਬਸੂਰਤ ਬਚਨ ਆਉਂਦਾ, ਸਾਈ ਘੜੀ ਸੁਲੱਖਣੀ ਸਹੁ ਨਾਲ ਵਿਹਾਵੇ।
ਠੀਕ,
ਜੀਵਨ ਦੀ ਉਹ ਸਾਰੀ ਘੜੀ, ਉਹ ਹਰ ਘੜੀ, ਉਹ ਹਰ ਪਲ ਜਿਹੜਾ ਵਾ ਉਹ ਬੜਾ ਖੂਬਸੂਰਤ ਹੈ, ਸੁਹਾਵਣਾ ਹੈ, ਮੁਬਾਰਕ ਹੈ, ਜਿਹੜਾ ਇਹਦੇ ਨਾਲ ਜੁੜਿਆ ਸਾਡਾ ਲੰਘਦਾ ਹੈ। ਇਸ ਕਰਕੇ ਇਹ ਮਨੁੱਖ ਵੱਲੋਂ ਬਣਾਈਆਂ ਗਈਆਂ ਨੇ। ਮਨੁੱਖ ਜਿਹੜਾ ਹੈ ਉਹਨਾਂ ਸਮਿਆਂ ਨੂੰ, ਉਹਨਾਂ ਉਸ ਮਰਿਆਦਾ ਜਿਹੜੀ ਰਹੁ ਰੀਤੀ ਸੀ ਉਹਨੂੰ ਪਕੜ ਕੇ ਬੈਠ ਗਿਆ। ਅਸਲ ਵਿੱਚ ਜਿਹੜਾ ਗੁਰਬਾਣੀ ਵਾਲਾ ਸਿਸਟਮ ਸੀ ਨਾ, ਉਹਨੂੰ ਉਹ ਛੱਡ ਬੈਠਾ। ਇਹਦੇ 'ਚ ਮੈਨੂੰ ਇੱਕ ਛੋਟੀ ਜਿਹੀ ਹੋਰ ਇੱਕ ਮਿੰਟ ਵਿੱਚ ਹੀ ਸਮਾਪਤੀ ਕਰਾਂਗਾ, ਗੱਲ ਜ਼ਰੂਰ ਐਡ ਕਰਾਂਗਾ। ਇਹਨੂੰ ਮੈਂ ਇੰਜ ਵੀ ਮੰਨ ਸਮਝਦਾ ਵਾਂ, ਗੁਰਬਾਣੀ ਦੇ ਸੱਚ ਦੀ ਸਮਝ ਸਾਨੂੰ ਨਾ ਆਵੇ, ਇਹਨਾਂ ਚੀਜ਼ਾਂ ਵੱਲ ਸਾਡਾ ਜ਼ਿਆਦਾ ਧਿਆਨ ਰਵੇ। ਇਹ ਗੁਰਬਾਣੀ ਦੇ ਸੱਚ ਨਾਲ ਤੋੜਨ ਵਾਸਤੇ ਵੀ ਹੈ
ਓਕੇ, ਠੀਕ ਹੈ,
ਵੀ ਜੋ ਗੁਰਬਾਣੀ ਦੇ ਵਿੱਚ ਅਸੀਂ ਟਾਈਮ ਵਾਲੇ ਪਾਸੇ, ਗਿਣਤੀ ਵਾਲੇ ਪਾਸੇ, ਉਹਨਾਂ ਚੀਜ਼ਾਂ ਵੱਲ ਸਾਡਾ ਜ਼ਿਆਦਾ ਧਿਆਨ ਰਵੇ। ਗੁਰਬਾਣੀ ਦੇ ਵਿੱਚ ਕੀ ਅਸਲ ਦੇ ਵਿੱਚ ਉਸ ਪਾਸੇ ਸਾਡਾ ਜਿਹੜਾ ਉਹ ਧਿਆਨ ਨਾ ਜਾ ਪਾਵੇ। ਔਰ ਤਕਰੀਬਨ ਤਕਰੀਬਨ ਨੜਿਨਵੇਂ ਪਰਸੈਂਟ ਜਿਹੜੇ ਇਹਨਾਂ ਚੀਜ਼ਾਂ ਨੂੰ ਫੋਲੋ ਕਰਦੇ ਨੇ, ਉਹਨਾਂ ਨੂੰ ਗੁਰਬਾਣੀ ਦੇ ਵਿੱਚ ਕੀ ਕੁਝ ਲਿਖਿਆ ਏ ਉਸ ਚੀਜ਼ ਦੀ ਉਨੀ ਨੌਲੇਜ ਨਹੀਂ, ਸਮਝ ਨਹੀਂ, ਜਿੰਨਾ ਉਹ ਦੂਜੇ ਪਾਸੇ ਧਿਆਨ ਦੇ ਰਹੇ ਹੁੰਦੇ ਆਪਣਾ, ਵੀ ਹਾਂ ਵੀ ਆਹ ਗਿਣਤੀ ਇੰਨੀ ਹੋਣੀ ਚਾਹੀਦੀ ਸਾਡੀ, ਇਹ ਤੋਂ ਘੱਟ ਵੱਧ ਨਾ ਹੋ ਜੇ, ਆਹ ਟਾਈਮ ਆ, ਇਸ ਟਾਈਮ ਤੋਂ ਕਿਤੇ ਅਸੀਂ ਦੂਰ ਨਾ ਚਲੇ ਜਾਈਏ, ਪਹਿਲਾਂ ਨਾ ਹੋ ਜਾਈਏ, ਪਿੱਛੋਂ ਨਾ ਚਲੇ ਜਾਈਏ। ਉਹ ਇਹਨਾਂ ਚੀਜ਼ਾਂ 'ਚ ਹੀ ਉਲਝ ਕੇ ਰਹਿ ਜਾਂਦੇ ਨੇ। ਇਸ ਕਰਕੇ ਇਸ ਚੀਜ਼ ਦਾ ਗੁਰਬਾਣੀ ਦੇ ਨਾਲ ਕੋਈ ਸੰਬੰਧ ਨਹੀਂ ਹੈ।
ਠੀਕ। ਇਹਦੇ ਨਾਲ ਤੁਸੀਂ ਬੜੀ ਵਧੀਆ ਤਰੀਕੇ ਨਾਲ ਦੱਸਿਆ ਕਿ ਇਹਦਾ ਕੋਈ ਸੰਬੰਧ ਨਹੀਂ ਹੈ, ਪਰ ਅਸੀਂ ਇਹਦੇ 'ਚ ਪੂਰਾ ਅਗਲਾ ਜਿਹੜਾ ਐਪੀਸੋਡ ਆ ਉਹਦੇ ਬਾਰੇ ਇਹਦੇ ਪੂਰੀ ਡਿਟੇਲ ਨਾਲ ਗੱਲ ਕਰਾਂਗੇ ਕਿ ਬਈ ਜੋ ਸਾਡੇ ਐਕਚੁਅਲ ਵਿੱਚ ਹੁਣ ਚੱਲ ਰਿਹਾ ਉਹ ਤਾਂ ਬਕਾਇਦਾ ਸਾਨੂੰ ਇਹ ਦੱਸਿਆ ਜਾਂਦਾ ਕਿ ਕਿਹੜੇ ਵੇਲੇ ਕਰਨੀ ਹੈ, ਕਿਹੜੇ ਟਾਈਮ 'ਤੇ ਕਰਨੀ ਹੈ, ਕਿੰਨੀ ਕਰਨੀ ਹੈ, ਉਹ ਕੁਆਂਟੀਫਾਈ ਵੀ ਕੀਤਾ ਹੋਇਆ ਉਹਨੂੰ ਬਕਾਇਦਾ। ਕੁਆਲੀਟੇਟਿਵ ਤਾਂ ਕੋਈ ਹੈ ਨਹੀਂ ਕਿ ਉਸ 'ਤੇ ਅਮਲ ਕਰਨਾ ਕਿ ਨਹੀਂ ਕਰਨਾ, ਉਹ ਕਰਨ 'ਤੇ ਹੀ ਜ਼ੋਰ ਸਾਰਾ ਲੱਗਾ ਹੋਇਆ। ਸੋ ਅਸੀਂ ਦੇਖੀਏ ਤੇ ਅਗਲਾ ਅਸੀਂ ਇੱਥੇ ਇਸ ਨੂੰ ਇੱਥੇ ਅਸੀਂ ਸਮਾਪਤ ਕਰਦੇ ਹਾਂ ਤੇ ਅਗਲੇ ਐਪੀਸੋਡ 'ਤੇ ਅਸੀਂ ਜਾਵਾਂਗੇ ਤੇ ਅਗਲੇ 'ਚ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਮੰਤਰ ਹੈ ਉਹ ਕਿੱਦਾਂ ਦਾ ਹੁੰਦਾ, ਜਾਂ ਇਹਨੂੰ ਐਜ਼ ਏ ਮੰਤਰ ਤਾਂ ਨਹੀਂ ਅਸੀਂ ਮੰਨਿਆ। ਸੋ ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਦੱਸਿਆ, ਤੁਹਾਡਾ ਧੰਨਵਾਦ। ਸੋ ਮੇਰੇ ਖਿਆਲ ਵਿੱਚ ਅਸੀਂ ਪਹਿਲਾ ਪਾਰਟ ਜਿਹੜਾ ਕੀਤਾ ਉਹ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕੀਤੀ ਕਿ ਗੁਰਬਾਣੀ ਕੀ ਹੈ, ਉਹਦੇ ਵਿੱਚ ਮੈਨੂਅਲ ਕਿੱਦਾਂ ਹੈਗੀ, ਉਹ ਕਿੱਦਾਂ ਸਾਡੇ ਸਰੀਰ ਨੂੰ ਚਲਾਉਣ ਲਈ ਇਹ ਪੂਰੀ ਯੂਜ਼ ਕੀਤੀ ਜਾਣੀ ਹੈ ਔਰ ਸਾਡਾ ਇੱਕ ਚੰਗਾ ਇਨਸਾਨ ਬਣੀਏ ਔਰ ਚੰਗੇ ਸਮਾਜ ਦੀ ਸਿਰਜਣਾ ਕਰੀਏ, ਇਹਦੇ ਲਈ ਹੈ। ਭਾਈ ਸਾਹਿਬ, ਹਾਂਜੀ ਹਾਂਜੀ
ਇੱਕ ਚੀਜ਼ ਇਹਦੇ 'ਚ ਮੈਂ ਥੋੜ੍ਹੀ ਜਿਹੀ ਐਡ ਕਰਨੀ ਚਾਹਾਂਗਾ ਹੋਰ, ਓਨਲੀ ਇੱਕ ਮਿੰਟ ਹੋਰ ਮੈਂ ਲਵਾਂਗਾ।
ਹਾਂਜੀ, ਕੋਈ ਗੱਲ
ਜੋ ਪਰਮਾਤਮਾ ਨੇ ਬਣਾਇਆ ਨਾ, ਉਹ ਮਨੁੱਖ ਬਣਾਇਆ ਹੈ। ਨਾ ਪਰਮਾਤਮਾ ਨੇ ਸਾਧੂ ਬਣਾਇਆ, ਨਾ ਸੰਤ ਬਣਾਇਆ, ਨਾ ਬ੍ਰਹਮ ਗਿਆਨੀ, ਨਾ ਕੁਛ ਹੋਰ। ਜੋ ਪਰਮਾਤਮਾ ਨੇ ਬਣਾਇਆ ਹੈ, ਪਰਮਾਤਮਾ ਨਾਲ ਇੱਕਮਿਕ ਵੀ ਉਸੇ ਨੇ ਹੋਣਾ ਹੈ।
ਠੀਕ,
ਜੇ ਮਨੁੱਖ ਬਣਾਇਆ ਤੇ ਮਨੁੱਖ ਨੇ ਹੀ ਮਿਲਣਾ ਹੈ, ਇੱਕਮਿਕ ਹੋਣਾ ਹੈ। ਮਿਲਣ ਦਾ ਮਤਲਬ ਇਹ ਨਹੀਂ ਕਿ ਕੋਈ ਬਾਡੀ ਦੀ ਇੱਕ ਦੂਜੇ ਨਾਲ ਮੁਲਾਕਾਤ ਹੁੰਦੀ ਹੈ।
ਹਾਂ ਠੀਕ,
ਇੱਕਮਿਕ ਹੋਣਾ ਵੀ ਉਹਦਾ ਰੂਪ ਹੋਣਾ।
ਉਹਦਾ
ਜੇ ਪਰਮਾਤਮਾ ਨਿਰਭਉ ਹੈ ਤੇ ਨਿਰਭਉ ਹੋਣਾ, ਜੋ ਨਿਰਵੈਰ ਹੈ ਤੇ ਨਿਰਵੈਰ ਹੋਣਾ, ਉਹ ਮਨੁੱਖ ਨੇ ਹੀ ਹੋਣਾ ਹੈ।
ਨਿਰਭਰ, ਠੀਕ,
ਗੁਰਬਾਣੀ ਵਿੱਚ ਵੀ ਆਪਾਂ ਪੜ੍ਹਦੇ ਹਾਂ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ।
ਇਹ ਤੇ
ਇਸ ਕਰਕੇ ਗੁਰਬਾਣੀ ਦਾ ਜਿੰਨਾ ਵੀ ਸੰਬੰਧ ਹੈ, ਇਹ ਓਨਲੀ ਮਨੁੱਖ ਵਾਸਤੇ ਹੈ। ਤੇ ਮਨੁੱਖ ਜਿਹੜਾ ਵਾ ਉਹ ਪੜ੍ਹਦਾ ਤਾਂ ਇਸ ਵਾਸਤੇ ਹੈ ਕਿ ਮੈਂ ਮਨੁੱਖ ਬਣ ਸਕਾਂ, ਇਹਨੂੰ ਸਮਝਾਂ।
ਇਹਨੂੰ ਇਹਦੇ ਵਿੱਚ ਮਨੁੱਖ ਬਣਨ ਵਾਸਤੇ ਜਾਂ ਮਨੁੱਖ ਦੇ ਰਸਤੇ ਚੱਲਣ ਵਾਸਤੇ ਕੀ ਕੁਝ ਕਿਹਾ ਗਿਆ ਹੈ। ਜਿਹੜੀਆਂ ਇਹ ਨੇ ਸਾਡੇ ਵਾਸਤੇ ਗੱਲਾਂ ਵੀ ਤੁਸੀਂ ਸਵੇਰੇ ਪੜ੍ਹਨੀ, ਦੁਪਹਿਰੇ ਪੜ੍ਹਨੀ, ਸ਼ਾਮ ਨੂੰ ਪੜ੍ਹਨੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਲੋਕਾਂ ਦੀ ਇੱਕ ਦੌੜ ਚੱਲ ਰਹੀ ਹੈ ਕਿ ਫਲਾਣੇ ਜਿਹੜੇ ਬਾਬਾ ਜੀ ਸੀ ਜਾਂ ਫਲਾਣੇ ਸੰਤ ਜੀ ਸੀ, ਫਲਾਣੇ ਮਹਾਂਪੁਰਖ ਸੀ, ਉਹ ਸਵੇਰੇ ਉੱਠ ਕੇ ਇੰਨੀਆਂ ਬਾਣੀਆਂ ਪੜ੍ਹਦੇ ਸੀ, ਇੰਨੇ ਪਾਠ ਕਰਦੇ ਸੀ। ਉਹ ਉਹ ਚੀਜ਼ ਬਣਾਉਣ ਵਾਸਤੇ ਚਾ ਕੋਸ਼ਿਸ਼ ਚੱਲ ਰਹੀ ਹੈ।
ਠੀਕ ਹੈ। ਨਹੀਂ, ਅਸੀਂ ਇਹਦੇ ਬਾਰੇ ਅਗਲੇ ਐਪੀਸੋਡ ਵਿੱਚ ਪੂਰੀ ਡਿਟੇਲ ਵਿੱਚ ਤੁਹਾਡੇ ਕੋਲੋਂ ਪੁੱਛਾਂਗੇ।
ਹਾਂਜੀ।
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਜੇ ਲਾਈਕ ਕਰੋ, ਸ਼ੇਅਰ ਕਰੋ ਤੇ ਅੱਗੇ ਅੱਗੇ ਡਿਸਟ੍ਰੀਬਿਊਟ ਕਰੋ ਤਾਂ ਕਿ ਅਸੀਂ ਸਾਰੇ ਜਣੇ ਗੁਰਬਾਣੀ ਦੇ ਸੱਚ ਨੂੰ ਸਮਝ ਸਕੀਏ। ਭਾਈ ਸਾਹਿਬ, ਤੁਹਾਡਾ ਤੇ ਦਰਸ਼ਕਾਂ ਦਾ ਬਹੁਤ thanks. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।